ਆਰੇ ਹਾਂ ਪਿਆਰੀ ਸਾਥ ਸੰਗਤ ਜੀ ਅੱਜ ਪੰਡੋਰੀ ਪੰਡੋਰੀ ਸਿੱਧਾ ਦੇ ਮੇਰੇ ਸਾਰੇ ਭੈਣ ਭਰਾ ਸਰਪੰਸਾਬਾ ਤੇ ਸਾਰੇ ਮੋਤੂ ਅੱਜ ਮੇਰੀਆਂ ਮਾਵਾ ਮੇਰੀਆਂ ਭੈਣਾ ਨੌਜਵਾਨ ਚੋਤੇ ਦੇ ਬਹੁਤ ਵੱਡੀ ਗਿਣਤੀ ਚ ਤੁਹਾਡਾ ਕੋਟਰ ਕੋਟ ਦਰਵਾਜ਼ਾ ਜਿੰਨਾ ਮਾਣ ਸਤਕਾਰ ਅੱਜ ਤੁਸਾਂ ਆਮ ਆਦਮੀ ਪਾਰਟੀ ਦੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਜਿਹਨਾਂ ਤੁਸੀਂ ਬਹੁਤ ਪਿਆਰ ਕਰਦੇ ਹੋ ਸਰਦਾਰ ਪ੍ਰਗਵੰਤ ਸਿੰਘ ਜੀ ਦਾ ਉਹਦਾ ਰਦਾਰ ਪੰਜਾਬ ਦੇ ਯਾਜ ਮਨੀਸ਼ ਸ਼ਿਓਧਿਆਰੀ ਤੇ ਸੂਚੀ ਲੀਡਰਸ਼ਿਪ ਤੁਹਾਡਾ ਸਾਰਿਆਂ ਦਾ ਵੀਰੋ ਦੇਣ ਨਹੀਂ ਦੇ ਸਕਦੇ ਜਿੰਨਾ ਤੁਸੀਂ ਅੱਜ ਤੱਕ ਸਾਡਾ ਮਾਨ ਰੱਖਿਆ ਮੈਨੂੰ ਮਾਣ ਆਇਆ ਪਿੰਡਾਂ ਦੇ ਇਹਦਾ ਪਿੰਡੋਰੀਆ ਦੇ ਕਿ ਤੁਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਕਰਾਈ ਜਾਂਦਾ ਪਿੰਡੋਰੀਆ ਜੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਸੋ ਇਸ ਕਰਕੇ ਔਰ ਆਪਾਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਭ ਭਗਵਾਨ ਸਿੰਘ ਜੀ ਮਾਨਦੇ ਬਹੁਤ ਚੜ੍ਹਦੇ ਨੇ ਔਰ ਇੱਕੋ ਬੇਨਤੀ ਕਰਦਾ ਇਹ ਆਈਡੀ ਵੱਡੀ ਲੀਡ ਕਰਾ ਦਿਓ ਇਹ ਅੱਜ ਇਸ ਚੀਜ਼ ਦਾ ਮੁੱਲ ਪੈਜੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਆਏ ਆ ਔਰ ਉਹਦਾ ਦੇ ਵਿਚਾਰ ਸੁਣਦੇ ਇਹ ਮੈਂ ਤੁਹਾਡੇ ਅਗੇ ਬੇਨਤੀ ਕਰਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਰੀ ਸਿੱਧਾ ਨਗਰ ਦੇ ਸਾਰੇ ਸਾਥ ਸਿੰਘ ਜੀ ਸਰਕਾਰੀਓ ਬਜ਼ੁਰਗ ਨੌਜਵਾਨ ਵੀ ਮਾਪੇ ਪੈਣਾ ਛੋਟੇ ਬੱਚੇ ਬਹੁਤ ਬਹੁਤ ਧੰਨਵਾਦ ਤੁਸੀਂ ਕਰੀਲਾ ਜੀ ਦੇ ਟਾਈਮ ਤੋਂ ਟਾਈਮ ਕੱਢ ਕੇ ਆਏ ਇਸ ਰੋਡ ਸ਼ੋਅ ਦੇ ਵਿੱਚ ਸਾਰਿਆਂ ਦਾ ਸਵਾਗਤ ਕਰਨ ਲਈ ਪਹੁੰਚੋ ਬੜਾ ਮਾਨ ਸਤਿਕਾਰ ਪੇਟ ਦੇ ਸਰਪੰਚ ਸਾਹਿਬ ਵੱਲੋਂ ਨਗਰ ਪੰਚਾਇਤ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸਤਿਨਾਮ ਵੱਲੋਂ ਕੀਤਾ ਗਿਆ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਇਹ ਪੰਜ ਪਿੰਡੋਰੀਆਂ ਜਿਹੜੀਆਂ ਇਹ ਪਹਿਲੇ ਦਿਨੋਂ ਹੀ ਇਹ ਸਾਥ ਦਿੱਤੇ ਆਈਆਂ ਸਾਰੇ ਪਿੰਡ ਤੇ ਐਸਆਰ ਵੀ ਅਸੀਂ ਉਮੀਦ ਕਰਦੇ ਆਂ ਕਿ ਤਰੱਕੀ ਵਾਲੀ ਜਿਹੜੀ ਗੱਡੀ ਹੈ ਉਹਦੀ ਸਪੀਡ ਇਸੇ ਤਰ੍ਹਾਂ ਚੱਲੀ ਰਹੂਗੀ ਆ ਜਿਹੜੀਆਂ ਸੜਕਾਂ ਨੇ ਇਹਨਾਂ ਦਾ ਪੈਸਾ ਚੱਲੀ ਹੋ ਚੁੱਕਾ ਹੈ ਸੜਕਾਂ ਚੌੜੀਆਂ ਵੀ ਹੋਣਗੀਆਂ ਸੜਕਾਂ ਬਣਨਗੀਆਂ ਵੀ ਗਰਾਊਂਡ ਵੀ ਬਣਨਗੇ ਬੱਚੇ ਖੇਡਵਾਂ ਖੇਡਦੇ ਆ ਇੱਥੇ ਆ ਨਾਮ ਦੇ ਪਿੰਡ ਚੁਆਇਆ ਤਾਂ ਜਿਹੜੀ ਪਟੋਰੀ ਨਾਲ ਦੇ ਪਿੰਡ ਉਥੇ ਫਟਵਾਲਾ ਦਾ ਗਾਉਂਡ ਹੈ ਤੇ ਜਿਹੜੀ ਸੁਵੇਤ ਤੋਂ ਸੜਕ ਜਾਂਦੀ ਹੈ ਸਿੱਧੀ ਅੰਮ੍ਰਿਤਸਰ ਵਾਲੀ ਸੜਕ ਨੂੰ ਕੱਟ ਚਰੂਗੀ ਸਾਰਾ ਦੇ ਪੈਸੇ ਪਾ ਦਿੱਤੇ ਗਏ ਨੇ ਤੇ ਪੂਰੇ ਪੰਜਾਬ ਦੇ ਵਿੱਚ 3000 ਤੋਂ ਵੱਧ ਗਾਉਂਡ ਬਣਨੇ ਆ 103 ਪਿੰਡ ਹਨ ਤਰਤੰਦਰਾ ਖੋਦੇ ਜਿਹੜੇ 26 ਪਿੰਡ ਜਿਹੜੇ ਹਜੇ ਨੇ ਜਿਨ੍ਹਾਂ ਚ ਪੂਰੇ ਮਾਡਰਨ ਵਧੀਆ ਗਰਾਊਂਡ ਬਣਨਗੇ ਹਰ ਦਿਨ ਦਿਨ ਚਾਰ ਚਾਰ ਪਿੰਡਾਂ ਦਾ ਇੱਕ ਗ੍ਰਾਮ ਬਣੂਗਾ ਤਾਂ ਕਿ ਸਾਡੇ ਬੱਚੇ ਜਿਹੜੇ ਖੇਡਾਂ ਵੱਲ ਜਾਣ ਪੂਰੀ ਸੰਗਤ ਤੋਂ ਬਚਣ ਇਧਰ ਉਧਰ ਉਹਨਾਂ ਦਾ ਮਾੜੀ ਸੰਗਤ ਵੱਲ ਕੋਈ ਧਿਆਨ ਨਾ ਜਾਵੇ ਹਾਂ ਪਿੰਡ ਕਿ ਬਾਤ ਸਿੱਖਿਆ ਦਾ ਰਿਹਾ ਇਹਨਾਂ ਕਿ ਨਾ ਬੱਚੇ ਚ ਕੋਈ ਕਮੀ ਨਹੀਂ ਪ੍ਰਮਾਤਮਾ ਕਿਸੇ ਨੂੰ ਕੋਈ ਘਟ ਜਾਂ ਕੋਈ ਦਿਮਾਗ ਛੋਟਾ ਵੱਡਾ ਲਾ ਕੀਤੇ ਦਾ ਸਾਰੇ ਕੋਈ ਹੁੰਦੇ ਨੇ ਪਰ ਕਹਾ ਇੱਥੇ ਅਧਿਆਪਕ ਚੰਗੇ ਮਿਲ ਜਾਣ ਸਕੂਲ ਵਧੀਆ ਮਿਲ ਜਾਣ ਉਹੀ ਬੱਚੇ ਟੌਪ ਕਰ ਜਾਂਦੇ ਨੇ ਨਹੀਂ ਮਿਲਣਗੇ ਉਹੀ ਬੱਚੇ ਇਥੇ ਰੋ ਜਾਂਦੇ ਨੇ ਆਰਥਿਕ ਗਰੀਬੀਆਂ ਚ ਰਹਿ ਜਾਂਦੇ ਆ ਮੈਂ ਚੱਲ ਬਸ ਸੋ ਵੀਰੋ ਆਓ ਇਕੱਠੇ ਹੋ ਕੇ 11 ਤਰੀਕ ਨੂੰ ਤੀਜੇ ਨੰਬਰ ਦਾ ਬਟਨ ਹੈ ਝਾੜੂ ਦਾ ਚੋਣ ਨਿਸ਼ਾਨਾ ਝਾੜੂ ਦਾ ਬਟਨ ਦਬਕੇ ਇਹ ਤਰੱਕੀ ਵਾਲੀ ਹੈ ਜੀ ਆਪਾਂ ਦੇ ਗੱਡੀ ਚੋਰੀ ਹੈ ਇਹਦੀ ਸਪੀਡ ਨੂੰ ਹੋਰ ਬਤਾ ਕੇ ਤਰ ਤਰ ਕਰਨਾ ਕਿਥੇ ਬੜਾ ਮਾਣ ਹੈ ਇਸ ਤੋਂ ਪਹਿਲਾਂ ਇਸ ਇਲਾਕੇ ਨੇ ਬੜੀਆਂ ਹਨੇਰੀਆਂ ਬੜੇ ਚੱਕਰ ਚੱਲੇ ਰਹੇ ਬੜੇ ਪਰਚੇ ਪਏ ਨੇ ਨਜਾਇਜ਼ ਵੱਡੀਆਂ ਜਾਤੀਆਂ ਚੱਲੀਆਂ ਨੇ ਉਹ ਵੇ ਫੇਰ ਫਿਰਦੇ ਜਿਹੜੇ ਉਹ ਆਗਦੀਦ ਕਾਂਗਰਸ ਧੱਕੇ ਕਰਨ ਨਾਲ ਫੇਰ ਫਿਰਦੇ ਐ ਇੱਥੇ ਉਹ ਹੁਣ ਕਹਿੰਦੇ ਖੇਤਰੀ ਪਾਰਟੀ ਐ ਸਾਨੂੰ ਜੀ ਕਰੋ ਮੈਂ ਖੇਤਰੀ ਤਾਂ ਸਾਰਾ ਬਤੰਦਾ ਸੋ ਉਸ ਜਿਹੜੀ ਕੌਣ ਲਾਉਂਦਾ ਐ ਸਰਕਰੰਦੀਆਂ ਕੌਣ ਵੇਚਦਾ ਹੋਈ ਸੰਬੰਧ ਦੇ ਵਿੱਚ। ਤੋਂ ਖੇਤਰੀਆਂ ਨੇ ਪੱਤੇ ਹੋਏ ਇਹਨਾਂ ਕਰਾਸੀਆਂ ਐ। ਜੀ ਬੇਅਦਮੀ ਇਹਨਾਂ ਨੇ ਕਰਾਈਆਂ ਗੁਰੂ ਸਾਹਿਬ ਦੀਆਂ। ਉਹ ਜਾ ਕੇ ਕਾਲਕਟਾ ਸਾਹਬ ਦੇ ਜਾ ਕੇ ਹਾਂ ਕਰਕੇ ਬਾਜੀ ਬੁੱਕਰ ਕੇ ਗੱਲ ਮਤਾਂਗੀ ਕਿਹਾ ਸੀ। ਕਮਾਲ ਰਿਆ। ਧਰਮ ਨੂੰ ਮੁਕਤੀ ਦਿੱਤਾ। ਆਇੰਦਰ ਮੋਨਤੀ ਸਿੰਘ ਮੁਕਤੀਆਂ ਖੇਡਦੇ ਸਾਡੇ ਨਾਲ ਤੁਸੀਂ। ਉਹ ਦੂਜੀ ਕਾਂਗਰਸ ਵਾਲੇ ਨੇ। ਉਹ ਹੂੰ ਖੂਨੋਂ ਖੂਨ ਨੇ। ਉਹ ਟੈਂਕਾਂ ਵਾਲੇ ਨੇ। ਉਹ ਗੋਲੇ ਚਲਾਉਣ ਵਾਲੇ ਨੇ ਸਾਡੇ ਤਾਂ ਨੁਕਸਾਨ ਕਰ ਦਿੱਤਾ। ਕਰਦਸਾਨ। ਸੋ ਉਹਨਾਂ ਨੂੰ ਮਾਫੀ ਕੀਤਾ ਜਾ ਸਕਦਾ ਵੀਰੋ ਕਿਉਂਕਿ ਮਾਫੀਆਂ ਗਲਤੀਆਂ ਨਹੀਂ ਹੁੰਦੀਆਂ ਨੇ। ਗੁਨਾਹਾਂ ਦੀ ਤਾਂ ਸਜ਼ਾ ਹੁੰਦੀ ਐ। ਇਹਨੇ ਗਲਾਹ ਕੀਤੀ। ਸੇ ਕਿਸੇ ਵੀ ਹਾਲਤ ਕਿੱਲੇ ਹੋਣਾ ਚਾਹੀਦੇ ਨਹੀਂ ਤਾਂ ਆਪਣੇ ਪਰਿਵਾਰ ਨੂੰ ਹੀ ਭਾਲਦੇ ਆ ਇਹ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬੱਸ ਇੱਥੇ ਨੇ ਬੜੀਆ ਦਾ ਕੰਮ ਹੈ ਨਾ। ਹੋਰ ਕਿਤੇ ਦੇਖਦੀਂ ਇਧਰ ਉਧਰ। ਸਾਰਾ ਕੁਝ ਆਪਣੇ ਘਰੇ ਹੀ ਅੱਪਾ ਤੱਕੜੀ ਸਮਝਦੇ ਰਹੇ ਬਾਬੇ ਨਾਨਕ ਦੀ ਜਿਹੜੀ 13-13 ਤੋਂ ਉਸ ਦੀ ਸੀ ਇਹਨਾਂ ਦੀ ਤੱਕੜੀ ਜਿਹੜੀ ਆ ਉਹ ਸਿੱਟਾ ਤੋਲਦੀ ਹੈ ਇਹਨਾਂ ਦੀ ਤੱਕੜੀ ਤਾਂ ਮੇਰਾ ਮੇਰਾ ਤੋਲਦੀ ਹੈ ਸਾਰਾ ਕੁਝ ਮੇਰਾ ਸਾਰਾ ਕੁਝ ਹੀ ਮੇਰਾ ਇਸ ਕਰਕੇ ਇਹਨਾਂ ਨੂੰ ਮੂੰਹ ਨਾ ਲਾਇਓ ਅਸੀਂ ਅਸੀਂ ਇਹਲੀ ਨੂੰ ਕਰਨਾ ਹੋਗੇ ਆਜੋ ਰਹੀ ਕਾਰਜਾ ਕਰੋਲੀ ਵਿੱਚ ਸੁਣ ਲਿਆ ਕਰੋ ਜਾਨ ਨੂੰ ਤਾਂ ਕਿ ਇਹਨਾਂ ਨੂੰ ਖੁਸ਼ਹਿਮੀ ਜੀ ਬਣੀ ਰਹੇ ਸਾਨੂੰ ਵੀ ਲੋਕ ਸੁਣਨ ਆਉਂਦੇ ਆ ਪਰ 11 ਤਰੀਕ ਨੂੰ ਆਪਣਾ ਖੋਭਾ ਚੈੱਕ ਕਰ ਦਿਓ ਤੁਹਾਨੂੰ ਪਤਾ ਹੀ ਹੈ ਨਾ ਸੋ ਮੈਨੂੰ ਪਤਾ ਲੱਗਿਆ ਪੈਸੇ ਦੇਣ ਕੇ ਤੁਹਾਨੂੰ ਇਹ ਕਹਿੰਦੇ ਵੀ ਕੋ ਕਰਾਤਾ ਪਹਿਲਾ ਮੰਡਲੀ ਸ਼ੁਰੂ ਕਰਾ ਕੇ ਪੈਸੇ ਬਹੁਤ ਹਨ ਲੁੱਟੇ ਹੋਏ ਤੁਹਾਡੇ ਹੀ ਮਾਲ ਆ ਤੁਹਾਡੇ ਹੀ ਪੈਸੇ ਨੇ ਲੁੱਟੇ ਹੋਏ ਜੇ ਪੈਸੇ ਦੇਣ ਆਏ ਹੱਥ ਬੰਨ ਕੇ ਬੇਨਤੀ ਆ ਬੰਡੋਰੀ ਵਾਲਿਓ ਜਵਾਬ ਉਹਨਾਂ ਦੇਓ ਲక్ష్ਮੀ ਵਾਲੀ ਦੀ ਉੱਤੇ ਕਰੇ ਜਾਂਦੀ ਦਿਵਾਲੀ ਆ ਦੇ ਨਵਾਜੇ ਪਾਪਾ ਫਿਰ ਤਾਂ ਪੜਿਆ 519 ਦੀਵਾਲੀ ਵਾਲੇ ਦੇ ਦਰਵਾਜ਼ੇ ਖੁੱਲੇ ਰੱਖਦੇ ਆਪਾਂ ਵੀ ਲక్ష్ਮੀ ਆ ਜੇ ਇਸ ਕਰਕੇ ਜੇ ਆਉਂਦੇ ਨੇ ਬਸ ਐਂ ਕਹਿ ਦਿਓ ਵੀ ਹਾਂ ਤੇ 11 ਤਰੀਕ ਨੂੰ ਝਾੜੂ ਵਾਲਾ 3 ਜਿਹੇ ਨੰਬਰ ਦਾ ਮਟਨ ਤੱਕ ਕੇ ਕਹਿ ਦਿਓ ਵੀ ਹਾਂ ਸਮਝ ਗਏ ਜਿਹੜੇ ਸਮਝ ਗਏ ਤਾਂ ਹੀ ਮਾਤਮਾ ਬਕਰ ਮਾਹੌ ਭਗਤ ਬਸ ਸਮਝਦਾ ਨਾ ਕਹਿ ਲਈ ਤੇ ਛੋਟੇ ਬੰਦ ਸਮਝਾਂ ਵੀ करो बहुत बहुत धनबाद बहुत बहुत आराम जायो हम जाए बच्चे भी ने बुजुर्ग भी ने हम <laughs> जाएगा जा प्यारे मुख्य सरदार